ਲੈ ਵੀ ਆਪਾਂ ਲਾ ਲਿਆ ਵਾ ਝੰਡਾ ਹੈ, ਤੇ ਬਸ ਹੁਣ ਸੰਗਤਾਂ ਤਿਆਰ ਐ ਬਿਲਕੁਲ। ਦੂਜੀ ਗੱਡੀ ਨੂੰ ਵੀ ਆਪਣੀ ਨੂੰ ਬੱਝ ਗਿਆ। ਸਰਦਾਰ ਮੰਗਲ ਸੋਹਣੀ, ਸ਼ੇਰੋਂ ਵਾਲੀਏ ਤੇ ਕਹਿ ਨਹੀਂ ਸਕਦੇ, ਰਾਣੀ ਬਣਾਈਏ।
ਹਾਂ, ਹਾਂ, ਹੋ ਗਿਆ, ਹੋ ਗਿਆ, ਹੋ ਗਿਆ ਭਾਈ, ਅਦਲੀ ਵਾਲਾ।
ਵੇਖੋ ਮੈਂ ਨਾ ਝੂਲਦੇ ਕਿ ਨਹੀਂ ਨਿਸ਼ਾਨ? ਬੰਨ੍ਹ ਲਾ ਓਏ, ਝੂਲਦੇ ਕਿ ਨਹੀਂ ਨਿਸ਼ਾਨ ਫਿਰ, ਹੈਂ? ਬੰਨ੍ਹ ਲਾ ਪਰਨਾ ਵੀਰ।
ਇਹਦੇ ਤੋਂ ਬੰਨ੍ਹਣਾ।
ਹੈਂ? ਬਸ ਹੁਣ ਆਪਾਂ
ਫੜ ਬੰਨ੍ਹ ਮਾੜਾ ਜਿਹਾ।
ਤੁਰੇ ਚੱਲਣਾ ਹੌਲੀ ਹੌਲੀ ਏਦਾਂ ਹੀ।
ਪਰਨਾ ਬੰਨ੍ਹ।
ਬੰਨ੍ਹ ਵੀ ਦੇ ਭਾ ਮੰਗਲ ਸਿੰਘ ਨੂੰ, ਬੰਨ੍ਹ ਦੇ ਪਰਨਾ। ਉਤਰ ਕੇ ਬਣਾ ਜਾ, ਛੱਡ ਸਟੈਂਡ ਤੇ ਲਾ ਦੇ ਮੁੜ। ਉਹ ਲਾ ਦੇ ਸਟੈਂਡ ਤੇ ਭਰਾਵਾ।
ਸਟੈਂਡ ਹੈ ਹੀ ਨਹੀਂ ਥੱਲੇ ਤੇ।
ਲੈ, ਸਟੈਂਡ ਨਹੀਂ ਹੈਗਾ।
ਓਏ, ਉੱਤੋਂ ਬਣਾ ਲੈਣਾ ਤੂੰ।
ਧੂੜ ਕੱਢਤੀ ਭਾ ਨੇ ਤੇ। ਇੱਥੇ ਮੂੰਹ ਤੇ ਵੱਜਦਾ ਆਂਦੇ।
ਇੱਥੇ ਬੰਨ੍ਹ ਦਈਏ ਫਿਰ?
ਆ ਉੱਥੇ ਬੰਨ੍ਹ ਦੋ ਥੱਲੇ।
ਐਸਾ ਹੱਥ।
ਇਹ ਹੱਥ ਬੰਨ੍ਹਣਾ ਹੈ।
ਆਹ ਸਟੈਂਡ ਵੱਡਾ ਲਾਓ। ਆਹ ਬੈਗ ਫੜੀਂ।
ਸਿੱਧਾ ਕਰਕੇ ਰੱਖ ਮੋਟਰਸਾਈਕਲ।
ਇੱਥੇ ਹੱਥ ਰੱਖੀਂ ਵੀਰ। ਤੁਸੀਂ ਰੱਖਿਓ ਹੱਥ ਮਾੜਾ। ਕੋਈ ਰਹਿਣ ਦੇ, ਫੜੀ ਰੱਖੋ। ਬਾਈ ਇੱਥੇ ਰੱਖਿਓ। ਸਾਡਾ ਮੂਵੀ ਵਾਲਾ ਕੰਮ ਹੀ ਆ ਕਿ ਕੰਮ ਸੈੱਟ ਤੋਂ ਬਿਨਾਂ ਨਹੀਂ ਨਾ ਚੱਲਦਾ, ਸੈਟਿੰਗ ਕਰਨੀ ਪੈਂਦੀ ਨਾ।
ਪੂਰਾ ਮੂਵੀ ਵਾਲਾ।
ਸੈਟਿੰਗ ਕਰਦੇ, ਅਸੀਂ ਵੀ ਸੈਟਿੰਗ ਕਰਦੇ ਹਾਂ।
ਕੰਨ ਨੰਗਾ ਕਰਨਾ, ਇੱਧਰਲਾ ਇੱਕ ਨੰਗਾ ਵਾ।
ਇੱਕ ਅੱਧੀ ਰੱਸੀ ਲੈਣੀ ਤੇ ਲੈ ਲਓ।
ਮੈਂ ਕਿਹਾ ਸ਼ਾਹ ਜੀ, ਤੁਸੀਂ ਘਰੇ ਆ ਕੇ ਖੋਲ੍ਹੋਗੇ, ਲੈਣ ਨੂੰ ਭਾਵੇਂ ਤੋਂ ਚਾਰ ਰੱਸੀਆਂ ਲੈ ਲਓ।
ਅਸੀਂ ਘਰੇ ਆਣ ਕੇ ਐਂ ਦੀ ਲੰਘ ਕੇ ਜਾਣਾ, ਅਸੀਂ ਦੱਸ ਕੇ ਜਾਵਾਂਗੇ ਵੀ ਖੁੱਲ੍ਹਾ ਨਹੀਂ।
ਟੈਨਸ਼ਨ ਹੀ ਕੋਈ ਨਹੀਂ। ਤੂੰ ਜਿੱਧਰ ਮਰਜ਼ੀ ਭੱਜਾ ਫਿਰ ਸ਼ਾਹ। ਤੂੰ ਉਲਾਂਭਾ ਦੇ ਕੇ ਜਾਈਂ ਤੇ ਇਹ ਲੱਗਿਆ।
ਨਹੀਂ ਨਹੀਂ, ਉਲਾਂਭਾ ਥੋੜ੍ਹਾ ਦੇਣਾ ਅਸੀਂ, ਅਸੀਂ ਤੇ ਦੱਸਣਾ ਹੀ ਆ। ਉਲਾਂਭਾ ਅਸੀਂ ਕਾਹਦਾ ਦੇਣਾ? ਇਹ ਨਹੀਂ ਗਾਡਰ ਲਵਾਇਆ। ਮੈਂ ਨਾ ਤੇਰਾ ਹੱਥ ਹੀ
ਉਹਨੇ ਬੰਨ੍ਹ ਕੇ ਤਾਂ ਮੈਂ ਨਹੀਂ ਬੰਨ੍ਹਿਆ।
ਤੇਰਾ ਹੱਥ ਹੀ ਟਿਕਿਆ ਪਰਨੇ ਤੇ। ਐਨ ਪੂਰੀਆਂ ਗੱਡੀਆਂ ਓਕੇ ਆ, ਪੂਰੀਆਂ ਪੂਰੀਆਂ ਗੱਡੀਆਂ। ਵੀਰ ਆਪਣਾ ਕੱਢੀ ਆਉਂਦੇ ਧੂੜਾਂ ਵੀਰ ਹੋਣੀਂ। ਇਹ ਜਸਵੰਤ ਸਿੰਘ ਚਲਾ ਰਿਹਾ ਅੱਜ। ਜਸਪਾਲ ਸਿੰਘ ਹੋਣਾ ਮੇਰੇ ਤਾਂ ਨਾਂ ਜਸਵੰਤ ਆ। ਜਸਪਾਲ ਸਿੰਘ।
ਦੇਗ ਤੇਗ ਫਤਿਹ, ਪੰਥ ਕੀ ਜੀਤ। ਗੱਡੀਆਂ ਤੁਰ ਪਈਆਂ ਸ੍ਰੀ ਅਨੰਦਪੁਰ ਸਾਹਿਬ ਨੂੰ, ਬਸ ਜਾ ਰਹੀਆਂ। ਇਹ ਹੁਣ ਆਪਾਂ ਹਰੀਕੇ ਪੱਤਣ ਆ ਗਏ ਆ। ਹਰੀਕੇ ਪੱਤਣ ਤੋਂ ਆਪਾਂ ਤੁਹਾਨੂੰ ਹੁਣ ਇਹ ਵਿਖਾਵਾਂਗੇ ਸਾਰਾ, ਯਾਨੀ ਕਿ ਦਰਿਆ ਹੀ ਆ। ਪਰਲੇ ਬੰਨੇ ਆ ਤੁਹਾਨੂੰ ਪਾਣੀ ਦੀਂਹਦਾ ਬਈ ਦੀ। ਇਹ ਆਪਾਂ ਹਰੀਕਾ ਪੱਤਣ ਲੰਘ ਰਹੇ ਹਾਂ ਹੁਣ। ਇਹ ਆ ਗਏ ਬੱਤੀ ਦਰ। ਇੱਧਰ ਨੂੰ ਆ ਜਿਹੜਾ ਚਿੜੀਆ ਘਰ ਆ। ਇਹ ਆ ਗਏ ਬੱਤੀ ਦਰ ਹਰੀਕਾ ਪੱਤਣ। ਦੂਜਾ ਪੁਲ ਆ। ਹਰੀਕਾ ਪੱਤਣ ਪਹੁੰਚ ਚੁੱਕੇ ਆ। ਵੀਰ ਆਪਣਾ ਡਰਾਈਵਰਿੰਗ ਕਰਦਾ ਆ। ਤੇ ਉਹ ਵੇਖੋ ਸ਼ੀਸ਼ੇ ਦੇ ਵਿੱਚ ਦੀ ਆਪਾਂ ਦੀਂਹਦੇ ਹੋਏ ਤੁਹਾਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਾਨਕਸਰ ਸਾਹਿਬ ਗੁਰਦੁਆਰਾ। ਇਹ ਸੰਗਤ ਜਾਂਦੀ ਹੋਈ ਟਰਾਲੇ ਤੇ। ਵੀਰ ਹੋਣੀ ਫੋਨ ਵੇਂਹਦੇ ਜਾਂਦੇ ਆ। ਰੋਡਵੇਜ। ਕੀ ਨਹਿਰਾਂ ਨੇ ਪਿਆਰੀਆਂ। ਹਵਾ ਬਹੁਤ ਜ਼ਿਆਦੀ ਆ, ਆਪਾਂ ਸਟੈਂਡ ਨਹੀਂ ਲਿਆਂਦਾ ਫੋਨ ਨੂੰ ਪਕੜਨ ਵਾਲਾ, ਹੱਥ 'ਚ ਛੁੱਟਣ ਪੈਂਦਾ ਫੋਨ। ਮੈਂ ਨਾ ਉੱਡ ਹੀ ਜਾਵੇ ਫੋਨ ਹੀ।
ਡੁਪਲੀਕੇਟ ਕਰ।
ਦਰਿਆ 'ਚ ਨਾ ਚੱਲ ਜਾਏ ਛੇਤੀ ਛੇਤੀ ਉੱਡ ਕੇ, ਸੜਕ ਤੋਂ ਭੱਜ ਭੁੱਜ ਕੇ ਫੜ ਲਾਂਗੇ।
ਉਧਰ ਨੂੰ ਚਲ ਗਿਆ, ਫੇਰ ਨਹੀਂ ਫੜਿਆ ਜਾਂਦਾ।
ਫੇਰ ਔਖਾ ਹੋ ਜੂ। ਚੱਲ ਕੋਈ ਨਾ, ਤੇਰੇ ਕੋਲੇ ਤੇ ਹੈਗਾ ਹੀ ਆ ਫੋਨ।
ਕੀ?
ਲੈ ਚੱਲ ਕੋਈ ਨਾ, ਕੋਈ ਨਾ, ਮਹਾਰਾਜ ਦਊਗਾ। ਆਪਾਂ ਐਰਕੀ ਮੋਟਰਸਾਈਕਲ ਜਿਹੜਾ ਉਹ ਨਵਾਂ ਲਿਆਂਦਾ, ਉਹ ਐਰਕੀ ਆਪਾਂ ਜਾਣੀ ਕਿ ਜਿੱਦਾਂ ਆਖ ਦਿੰਦੇ ਨਾ ਜੋਤ ਆ, ਐਰਕੀ ਮੋਟਰਸਾਈਕਲ ਨਵਾਂ ਜੋਤ ਆ। ਮਹਾਰਾਜ ਸੁਹੰਡਣੀ ਕਰੇ, ਤਰੱਕੀਆਂ ਬਖਸ਼ੇ, ਏਦਾਂ ਹੀ ਸੰਦ ਨਵੇਂ ਨਵੇਂ ਲੈਂਦੇ ਰਹੀਏ। ਆ ਜਾਂਦਾ ਟਰੈਕਟਰ। ਵਾਹਿਗੁਰੂ।
ਜੇ ਬੰਦ ਮੰਨਿਆ ਸੀ ਪਹਿਲੋਂ।
ਅੱਛਾ। ਹਾਂ, ਵੀਰ ਸਾਡਾ ਜਾਣ ਡਿਆ ਨਾਲ। ਮਸਾਂ ਸੈੱਟ ਕੀਤਾ ਮੋਟਰਸਾਈਕਲ ਤੇ ਇਹਨੂੰ ਅਸੀਂ। ਬਸ, ਬਸ। ਇਹ ਪੂਰਾ ਲੱਦਿਆ ਸੀ ਮੋਟਰਸਾਈਕਲ ਤੇ ਐਨ। ਇਹ ਸਾਡੇ ਨਾਲ ਫੌਜਾਂ। ਤੇ ਰਾਣੀ ਵਲਾਈਏ ਆਪਣੇ ਨਾਲ ਆ।
ਇਹ ਆਪਣੇ ਨਾਲ ਅੱਜ ਜਸਪਾਲ ਸਿੰਘ ਚਲਾ ਰਹੇ ਆ। ਜਿਹੜੀ ਡਰਾਈਵਰੀ ਉਹ ਅੱਜ ਜਸਪਾਲ ਸਿੰਘ ਦੇ ਹੱਥ 'ਚ ਆਈ ਆ। ਵੇਖੋ ਕਿ ਕਿੰਨਾ ਚਿਰ ਆਈ ਰਹਿੰਦੀ ਆ। ਜਿੰਨਾ ਚਿਰ ਆਈ, ਓਨਾ ਚਿਰ ਆਪਾਂ ਬਲੌਗ ਬਣਾਉਣੇ ਮਗਰ। ਜਦੋਂ ਫਿਰ ਵੀਰ ਆਖੂਗਾ ਵੀ ਬਸ ਹੁਣ, ਉਦੋਂ ਬਹਿ ਜਾਂਗੇ ਹੌਲੀ ਜਿਹੀ ਫਿਰ ਚਾਹ ਪਾਣੀ ਪੀ ਕੇ। ਹੋਰ ਗੱਲਬਾਤ ਦੱਸੋ ਤੁਸੀਂ ਐਂਡ ਆਏ ਨਾ। ਆਜੋ ਲੈ ਚੱਲੀਏ ਤੁਹਾਨੂੰ ਵੀ।